ਹਾਂ ਵੀ ਮਿੱਤਰੋ, ਅੱਜ ਕੱਲ੍ਹ ਸੇਅਰ ਮਾਰਕਿਟ ਦਾ ਇੰਨਾ ਰੌਲਾ ਪਿਆ ਪਿਆ ਵੀ ਕੋਈ ਕਹਿੰਦਾ ਵੀ ਗਲਤ ਕੰਮ ਸਿਖਾਉਂਦੇ ਨੇ, ਕੋਈ ਕਹਿੰਦਾ ਸਹੀ ਸਿਖਾਉਂਦੇ ਨੇ। ਅੱਜ ਆਪਾਂ ਸੇਅਰ ਮਾਰਕਿਟ ਵਾਲਿਆਂ ਦੇ ਲਾਈਵ ਛਾਪਾ ਮਾਰਦੇ ਵੀ ਕੀ ਪ੍ਰੋਸੈਸ ਆ ਇਹ, ਕੀ ਵਿੱਢਾ। ਇੱਧਰ ਸਰ ਸਿਖਾ ਰਹੇ ਨੇ, ਦੇਖੋ ਕਿੰਨਾ ਇਕੱਠ ਬੱਠ ਹੋਇਆ ਪਿਆ। ਸਾਰੀ ਗੱਲ ਪੁੱਛਦੇ ਆ ਵੀ ਕਿਤੇ ਊਈਂ ਤਾਂ ਨਹੀਂ ਠੱਗੀ ਜਾਂਦੇ, ਸਾਰਾ ਕੁਝ ਪੁੱਛਦੇ ਆ ਸਭ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸਿਖਾਉਣੇ ਸੇਅਰ ਮਾਰਕਿਟ?
ਹਾਂਜੀ ਹਾਂ।
ਮਿੱਤਰੋ, ਤੁਹਾਨੂੰ ਮੈਂ ਦੱਸਦਾ ਵੀ ਆਪਾਂ ਲਾਈਵ ਬਰਨਾਲੇ ਦੇ ਵਿੱਚ ਖੜਿਆਂਗੇ। ਇਹ ਸੇਅਰ ਮਾਰਕਿਟ ਸਿਖਾਉਂਦੇ ਨੇ ਇੱਥੇ ਤੇ ਆਨਲਾਈਨ ਵੀ ਸਿਖਾਉਂਦੇ ਨੇ, ਆਫਲਾਈਨ ਵੀ। ਕੀ ਪ੍ਰੋਸੈਸ ਆ, ਕੀ ਵਿੱਢਾ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਮਝਾਓ ਜੀ ਦਰਸ਼ਕਾਂ ਨੂੰ ਵੀ ਕੀ ਪ੍ਰੋਸੈਸ ਹੈ।
ਬਾਈ, ਆਪਣਾ ਮਹੀਨੇ ਦਾ ਕੋਰਸ ਹੁੰਦਾ ਹੈ। ਮਹੀਨੇ ਦੇ ਵਿੱਚ ਆਪਾਂ ਸਾਰਾ ਸਿਖਾਉਂਦੇ ਵੀ ਆ, 3 ਹਫ਼ਤੇ ਸਿਖਾਉਂਦੇ ਆ, ਇੱਕ ਹਫ਼ਤਾ ਲਾਈਵ ਟ੍ਰੇਡਿੰਗ ਹੁੰਦੀ ਆ।
ਹਾਂ। ਹੂੰ
ਉਹ ਲਾਈਵ ਟ੍ਰੇਡਿੰਗ ਸਾਰਾ ਦੱਸਦੇ ਆ ਵੀ ਕਿਵੇਂ ਚੀਜ਼ ਲਾਉਣੀ ਆ, ਕਦੋਂ ਵੇਚਣੀ ਆ। ਅਸੀਂ ਵੀ ਕਰਕੇ ਦਿਖਾਉਂਦੇ, ਮੈਂਬਰ ਵੀ ਕਰਦੇ ਨੇ।
ਹੂੰ ਅੱਛਾ,
ਮਤਲਬ ਮਹੀਨੇ 'ਚ ਪੂਰਾ ਸਿਖਾ ਦਿੰਦੇ ਆ। ਜੇ ਮਹੀਨੇ ਤੋਂ ਬਾਅਦ ਵੀ ਅਗਲੇ ਨੂੰ ਐਂ ਲੱਗਦਾ ਵੀ ਵੱਧ ਟਾਈਮ ਲਾਉਣਾ ਤਾਂ ਵੱਧ ਵੀ ਲਾ ਸਕਦਾ, ਸਾਰਾ ਕੁਝ ਵਿੱਚ ਹੀ ਆ ਇਹਦੇ।
ਤੁਸੀਂ ਆਪ ਸਿੱਖਣ ਨੂੰ ਕਿੰਨਾ ਟਾਈਮ ਹੋਇਆ ਜੀ ਤੁਹਾਨੂੰ? ਮਤਲਬ 11 ਸਾਲ ਤੋਂ ਇਹ ਕੰਮ ਦੇ ਵਿੱਚ ਹੋਗੇ।
ਮੈਂ 11 ਸਾਲਾਂ ਤੋਂ ਬਈ। ਹਾਂਜੀ।
ਵਿੱਚ ਮਤਲਬ ਵੀ ਸਾਲ ਸਾਲ ਲਾ ਕੇ ਲੱਗੇ ਖੜੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪਤਾ ਕੀ ਹੁੰਦਾ, ਜਦੋਂ ਆਪਾਂ ਘੱਟ ਸਿੱਖ ਕੇ ਆਉਂਦੇ ਹਾਂ, ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਨੂੰ ਐਂ ਲੱਗਦਾ ਵੀ ਯਾਰ ਮੈਂ ਫੋਨ 'ਤੇ ਅਕਾਊਂਟ ਬਣਾ ਲਿਆ, ਖਰੀਦ ਵੇਚ ਕਰਨੀ ਆਉਂਦੀ ਆ ਤਾਂ ਮੈਂ ਸਿੱਖ ਗਿਆ।
ਹੂੰ
ਪਰ ਤੁਹਾਨੂੰ ਜੇ ਐਂ ਨਹੀਂ ਪਤਾ ਵੀ ਕਦੋਂ ਚੀਜ਼ ਲੈਣੀ ਆ, ਕਦੋਂ ਵੇਚਣੀ ਆ, ਫਿਰ ਕੋਈ ਫਾਇਦਾ ਨਹੀਂ।
ਹਾਂ, ਗਲਤ ਮਤਲਬ ਗਾਈਡ ਕਰੀ ਜਾਂਦੇ ਨੇ ਕਿ
ਗਲਤ ਗਾਈਡ ਹੋ ਜਾਂਦਾ ਗਾ। ਜਦੋਂ ਗਲਤ ਗਾਈਡ ਹੋਵੋਗੇ ਤਾਂ ਪਤਾ ਹੀ ਆ ਵੀ ਲਾਸ ਦੇ ਵਿੱਚ ਆਉਂਗੇ, ਉਹਦਾ ਕੋਈ ਫਾਇਦਾ ਨਹੀਂ।
ਤੁਸੀਂ ਬਾਈ ਅੱਜ ਤੱਕ ਕਿੰਨੇ ਸਟੂਡੈਂਟਾਂ ਨੂੰ ਸਿਖਾਇਆ ਤਾ ਸੇਅਰ ਮਾਰਕਿਟ ਦਾ, ਵੀ ਕਿੰਨਿਆਂ ਨੂੰ ਰੁਜ਼ਗਾਰ ਦਿੱਤਾ?
ਘੱਟੋ ਘੱਟ ਜਾਂ 3-4 ਹਜ਼ਾਰ ਬੰਦਿਆਂ ਨੂੰ ਸਿਖਾ ਤਾ।
3-4 ਹਜ਼ਾਰ ਬੰਦੇ ਨੂੰ ਵੀ ਤੁਹਾਡੇ ਲਵੇ ਲਾਈਵ ਪ੍ਰੂਫ ਹੈਗੇ ਨੇ?
ਹਾਂਜੀ ਹਾਂ, ਲਾਈਵ ਹੈਗੇ ਨੇ ਆਪਣੇ ਕੋਲ।
ਬਾਈ ਨੇ 3-4 ਹਜ਼ਾਰ ਬੰਦੇ ਨੂੰ ਵੀ ਮਤਲਬ ਸੇਅਰ ਮਾਰਕਿਟ ਦਾ ਕੰਮ ਸਿਖਾਤਾ, ਚੰਗੀ ਅਰਨਿੰਗ ਕਰ ਰਹੇ ਨੇ। ਕਿ ਰਾਤ ਨੂੰ ਪਏ ਪਏ ਸੋਚਦੇ ਆ ਕਿ ਵੀ ਆਹ ਅਡਾਨੀ ਅੰਬਾਨੀ ਹੋਰੀ ਕਿਵੇਂ ਅਮੀਰ ਹੋ ਗਏ, ਉਹ ਇਸੇ ਚੀਜ਼ਾਂ 'ਚ ਹੀ ਹੁੰਦੇ ਨੇ।
ਬਾਈ, ਜਿਹੜੇ ਵੀ ਬੰਦੇ ਅਮੀਰ ਆ ਨਾ, ਕੋਈ ਨਾ ਕੋਈ ਬੰਦਾ, ਹਰੇਕ ਬੰਦਾ ਇਹ 'ਚ ਪੈਸੇ ਲਾਉਂਦੇ ਲਾਉਂਦਾ। ਕੋਈ ਬੰਦਾ ਐਕਟਿਵਲੀ ਲਾਉਂਦਾ ਗਾ, ਕੋਈ ਪੈਸਿਵ ਲਾਉਂਦਾ ਗਾ।
ਹਾਂ ਹਾਂ
ਕੋਈ ਐਂ ਹੁੰਦਾ ਵੀ ਬਿਜ਼ਨਸ ਚੱਲ ਰਿਹਾ, ਨਾਲ ਨਾਲ ਪੈਸੇ ਲਾਉਂਦਾ ਗਾ।
ਹਾਂ
ਕਿਸੇ ਕੋਲ ਐਂ ਜਿਵੇਂ ਅੱਜ ਕੱਲ੍ਹ ਦੀ ਯੂਥ ਆ ਜਿਹੜੀ ਬਾਹਰ ਜਾਈ ਜਾਂਦੀ ਆ, ਉਹਦੇ ਕੋਲ ਜੇ ਪੈਸੇ ਹੈਗੇ ਨੇ ਥੋੜ੍ਹੇ ਬਹੁਤ, ਉਹ ਸਿੱਖ ਕੇ ਇੱਧਰ ਲਾ ਸਕਦਾ ਗਾ ਤੇ ਇੱਧਰ ਹੀ ਕਮਾ ਸਕਦਾ ਉਹਨੇ ਪੈਸੇ।
ਹੂੰ ਠੀਕ ਹੈ। ਤੇ ਜਿਹੜੇ ਆਹ ਲਾਈਵ ਸਟੂਡੈਂਟ ਬੈਠੇ ਨੇ, ਇਹਨਾਂ ਤੋਂ ਅਸੀਂ ਪੁੱਛ ਸਕਦੇ ਹਾਂ ਗੱਲਬਾਤ?
ਪੁੱਛੋ ਬਾਈ, ਪੁੱਛੋ।
ਤੇ ਆਜੋ ਜੀ, ਤੇ ਇੱਧਰ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੇਅਰ ਮਾਰਕਿਟ ਸਿੱਖਦੇ ਨੂੰ?
ਸਰ, ਸੇਅਰ ਮਾਰਕਿਟ ਮੈਂ ਇਸੇ ਕਲਾਸ ਤੋਂ ਹੀ ਸ਼ੁਰੂ ਕੀਤੀ। ਪਹਿਲੇ ਮੈਨੂੰ ਇਹਦੇ ਬਾਰੇ ਬਿਲਕੁਲ ਨਹੀਂ ਸੀ ਪਤਾ।
ਹਾਂ,
ਇਸੇ ਕਲਾਸ ਤੋਂ ਹੀ ਸ਼ੁਰੂ ਕੀਤੀ 6 ਤਰੀਕ ਨੂੰ ਅਤੇ ਹੁਣ ਤਕਰੀਬਨ 15 ਕੁ ਦਿਨ ਹੋ ਗਏ ਨੇ ਅਤੇ ਕਾਫੀ ਹੱਦ ਤੱਕ ਪਤਾ ਲੱਗ ਗਿਆ ਇਹਦੇ ਬਾਰੇ ਅਤੇ ਕੋਨਫੀਡੈਂਸ।
ਠੀਕ ਹੈ। ਹਾਂ, ਤੁਸੀਂ ਕਿੰਨੇ ਪੜ੍ਹੇ ਹੋਏ ਹੋ ਜੀ? ਮੈਂ ਇੰਨਾ ਪੁੱਛਣਾ।
ਮੈਂ ਤਾਂ 10th class ਪਾਸ ਹਾਂ ਸਰ।
10th ਵਾਲੇ ਵੀ ਸਿੱਖ ਸਕਦੇ ਹੈ ਜੀ?
Yes sir.
ਤੇ ਅੱਜ ਕਰ ਰਹੇ ਹੋ ਪ੍ਰੋਫਿਟ?
ਪ੍ਰੋਫਿਟ ਨਹੀਂ ਹਜੇ ਸਰ, ਹਜੇ ਸ਼ੁਰੂਆਤ ਨਹੀਂ ਹਜੇ, ਫਿਲਹਾਲ ਤਾਂ ਥਿਊਰੀ ਚੱਲ ਰਹੀ ਹੈ ਨਾ। 20 ਡੇਜ਼ ਦੀ ਥਿਊਰੀ ਆ, ਉਸ ਤੋਂ ਬਾਅਦ ਵਿੱਚ 10 ਦਿਨ ਜਿਹੜਾ ਪ੍ਰੈਕਟੀਕਲ ਲਾਈਵ ਟਰੇਡ ਹੋਏਗੀ ਉਸ।
ਲਾਈਵ ਟ੍ਰੇਡ ਮਤਲਬ ਤੁਹਾਨੂੰ ਟ੍ਰੇਡਿੰਗ ਕਰਨੀ ਆ ਗਈ?
ਹਾਂਜੀ, ਉਹ ਫਿਲਹਾਲ ਟ੍ਰੇਡਿੰਗ ਕਰਨ ਬਾਰੇ ਹਾਂਜੀ ਕੌਨਫੀਡੈਂਸ ਬਣ ਗਿਆ, ਬਟ ਸਰ ਜਦੋਂ ਅਲਾਓ ਕਰਨਗੇ ਕਿ ਅੱਜ ਤੋਂ ਆਪਾਂ ਕਰ ਸਕਦੇ, ਉਸ ਦਿਨ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਚੱਲਾਂਗੇ।
ਠੀਕ ਹੈ ਜੀ। ਤੇ ਦੋਸਤੋ, ਇੱਧਰ ਇੱਕ ਭੈਣ ਬੈਠੀ ਹੈਗੀ ਵੀ ਮਤਲਬ ਕੁੜੀਆਂ ਵੀ ਸਿੱਖ ਸਕਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਵੀ ਪੱਲੇ ਪੈਂਦਾ ਕੋਈ। ਸਤਿ ਸ਼੍ਰੀ ਅਕਾਲ ਭੈਣ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਸਤਿ ਸ਼੍ਰੀ ਅਕਾਲ ਜੀ। ਮੈਨੂੰ ਥਰਡ ਵੀਕ ਚੱਲ ਰਿਹਾ।
ਤੀਜਾ ਹਫ਼ਤਾ ਲੱਗ ਗਿਆ ਜੀ। ਮਤਲਬ ਆਏਗਾ ਜੀ ਸਮਝ 'ਚ ਸਾਰਾ ਕੁਝ?
ਹਾਂਜੀ। ਹਾਂਜੀ, ਸਮਝ ਆ ਰਿਹਾ।
ਤੇ ਮਤਲਬ ਲੱਗਦਾ ਵੀ ਕਰ ਲਓਗੇ ਚੰਗੀ ਅਰਨਿੰਗ?
ਹਾਂ ਹਾਂ, ਕਰ ਲਾਂਗੇ ਤਾਂ ਲੱਗ।
ਕਿੰਨੇ ਕੁ ਰੁਪਈਏ ਕਮਾ ਲਓਗੇ ਲੱਗਦਾ?
ਇਹ ਤਾਂ ਡਿਪੈਂਡ ਹੈ ਕਿ ਕਿੰਨਾ ਕੁ ਸਿੱਖਦੇ ਹਾਂ, ਕਿੰਨਾ ਕੁਛ ਕਰ ਸਕਦੇ ਹਾਂ ਉਹ 'ਤੇ ਆ।
ਹਾਂ, ਵੀ ਤੁਹਾਡੇ ਪੱਲੇ ਸਾਰਾ ਕੁਝ ਪੈ ਗਿਆ?
ਹਾਂਜੀ, ਪੱਲੇ ਪੈ ਰਿਹਾ ਗਾ।
ਤੇ ਜੇ ਕਿਸੇ ਨੇ ਹੋਰ ਸਿੱਖਣਾ ਵੀ ਮਤਲਬ ਦਾ ਕੀ ਕਹਿਣਾ ਚਾਹੋਗੇ ਵੀ ਆਓ ਸਿੱਖਣ?
ਹਾਂਜੀ, ਸਿੱਖੋ, ਆਪਦੀ ਅਰਨਿੰਗ ਕਰੋ, ਆਪਦਾ ਖਰਚਾ ਪਾਣੀ ਆਪ ਕੱਢ ਸਕੋ ਤੁਸੀਂ, ਇੰਨਾ ਕੁ ਤਾਂ ਤੁਸੀਂ ਕਾਮਯਾਬ ਕਰ ਹੀ ਲਓ ਆਪਦੇ ਆਪ ਨੂੰ। ਹਾਂਜੀ।
ਵੀ ਮਤਲਬ ਦੋਸਤੋ, ਆਪਾਂ ਮਤਲਬ 10-15 ਹਜ਼ਾਰ ਰੁਪਈਆ ਦੇ ਕੇ ਕੁਛ ਪੱਲੇ ਹੀ ਪਊਗਾ, ਆਪਣਾ ਗਿਆਨ ਹੀ ਵਧੂਗਾ, ਤੁਸੀਂ ਸਿੱਖ ਸਕਦੇ ਹੋਗੇ। ਤੇ ਇੱਧਰ ਬਾਈ ਨੇਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ?
ਥਰਡ ਵੀਕ ਚੱਲ ਰਿਹਾ ਵੀਰੇ।
ਤੁਹਾਨੂੰ ਵੀ ਤੀਜਾ ਹਫ਼ਤਾ ਚੱਲ ਪਿਆ?
ਹਾਂਜੀ।
ਤੇ ਪੱਲੇ ਪੈ ਗਿਆ ਸਾਰਾ ਕੁਝ?
ਹਾਂਜੀ, 70 to 80% clear ਹੈ।
ਠੀਕ ਹੈ।
ਬਾਕੀ ਕੌਨਫੀਡੈਂਸ ਹੈ ਵੀ ਔਨ ਕਰ ਲਾਂਗੇ। ਬਾਕੀ ਪ੍ਰੈਕਟੀਕਲ ਹਲੇ ਸਿੱਖ ਰਹੇ ਹਾਂ। ਜਦੋਂ ਪ੍ਰੈਕਟੀਕਲ ਹੋ ਗਿਆ।
ਕਿਹੜਾ ਪਿੰਡ ਆ ਬਾਈ ਦਾ?
ਬਰਨਾਲਾ ਹੀ ਹੈ ਵੀਰੇ।
ਬਰਨਾਲਾ ਲੋਕਲ ਹੋ ਗਏ।
ਹਾਂਜੀ।
ਤੇ ਦੋਸਤੋ, 1 ਮਹੀਨੇ ਦਾ ਕੋਰਸ ਹੀ ਆ, ਮਤਲਬ 1 ਮਹੀਨੇ 'ਚ ਤਾਂ ਬਾਈ ਉਰੇ ਸਿਖਾ ਕੇ ਤੋਰ ਦਿੰਦੇ ਨੇ। ਬਾਕੀ ਸਾਰਾ ਕੁਝ ਤੁਹਾਨੂੰ ਦੱਸਤਾ। ਜੇ ਤੁਸੀਂ ਨੇ ਵੀ ਸੇਅਰ ਮਾਰਕੀਟ ਸਿੱਖਣੀ ਹੈਗੀ, ਇੱਕ ਵਾਰੀ ਬਾਈ ਹੋਰਾਂ ਨੂੰ ਦਰਸ਼ਨ ਜ਼ਰੂਰ ਦਿਓ, ਤੁਹਾਡੇ ਸਾਰਾ ਕੁਝ ਪੱਲੇ ਪਾ ਕੇ ਤੋਰਨਗੇ। ਬਰਨਾਲਾ ਫਾਟਕਾਂ ਦੇ ਸਾਹਮਣੇ ਇਹਨਾਂ ਦਾ ਆਫਿਸ ਹੈਗਾ। ਤੇ ਬਾਕੀ ਦੀ ਜੇ ਜ਼ਿਆਦਾ ਜਾਣਕਾਰੀ ਲੈਣੀ ਆ, ਸਕਰੀਨ ਤੇ ਨੰਬਰ ਚੱਲ ਰਿਹਾ। ਤੇ ਹੋਰ ਗੱਲਬਾਤ ਕੋਈ ਬਾਈ?
ਨਹੀਂ, ਬਸ ਆਪਣਾ ਅਗਲਾ ਬੈਚ ਹਫ਼ਤੇ ਤੱਕ ਸਟਾਰਟ ਹੋਣਾਗਾ। ਰਜਿਸਟ੍ਰੇਸ਼ਨ ਕਰਾ ਸਕਦਾ ਬੰਦਾ ਜਿਹਨੇ ਲੱਗਣਾ ਚਾਹੁੰਦਾ, ਕਿਉਂਕਿ ਆਪਣੇ ਕੋਲ 10 ਤੋਂ 12 ਸਲੋਟ ਹੀ ਹੁੰਦੇ ਨੇਗੇ।
ਠੀਕ ਆ। ਤੇ ਆਨਲਾਈਨ ਆਫਲਾਈਨ ਦੋਨੋਂ ਸਿਖਾਉਂਦੇ?
ਦੋਨੋਂ ਸਿਖਾਉਂਦੇ।
ਆਨਲਾਈਨ ਦੀ ਕਿੰਨੀ ਫੀਸ ਹੈ?
ਆਨਲਾਈਨ ਦੀ ਥੋੜੀ ਘੱਟ ਰੱਖੀ ਵੀ ਆ, 12 ਰੱਖੀ ਵੀ ਆ ਤੇ ਆਫਲਾਈਨ ਦੀ 15 ਗੀ।
ਆਨਲਾਈਨ 'ਚ ਵੀ ਪੂਰਾ ਵਧੀਆ ਸਮਝਾਉਣਾ?
ਜਮਾ ਹੀ ਜਮਾ।
ਦੋਸਤੋ, ਇੱਕ ਵਾਰੀ ਮੌਕਾ ਜ਼ਰੂਰ ਲੈ ਕੇ ਦੇਖੋ ਬਾਈ ਉਹਨਾਂ ਨੂੰ, ਸੇਅਰ ਮਾਰਕੀਟ ਤੁਹਾਡੇ ਪੱਲੇ ਪੂਰੀ ਪਾ ਕੇ ਤੋਰਨਗੇ। ਸਕਰੀਨ ਤੇ ਨੰਬਰ ਆ। ਹਾਂਜੀ, ਧੰਨਵਾਦ।